ਵਾਹਿਗੁਰੂ ਸਾਹਿਬ ਜੀ। ਸਤਿਪੁਰਖ ਜਿਨ ਜਾਣਿਆ, ਸਤਿਗੁਰ ਤਿਸ ਕਾ ਨਾਉ। ਤਿਸ ਕੇ ਸੰਗ ਸਿੱਖ ਉਤਰੇ, ਨਾਨਕ ਹਰ ਗੁਣ ਗਾਉ। ਨਿਮਾਣਿਆਂ ਦੇ ਮਾਣ ਸਤਿਗੁਰੂ, ਨਿਤਾਣਿਆਂ ਦੇ ਤਾਣ, ਸ਼ਬਦਾ ਅਵਤਾਰ, ਚਵਰ ਛਤਰ ਤਖਤ ਦੇ ਮਾਲਕ ਸਾਹਿਬ ਸਤਿਗੁਰੂ, ਧੰਨ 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 ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੇ ਗੁਰਮੁਖ ਪਿਆਰੇ ਸਤਸੰਗੀ ਜਨੋ, ਹਫ਼ਤਾਵਾਰੀ ਦੀਵਾਨ ਦੀਆਂ ਹਾਜ਼ਰੀਆਂ ਭਰਦੇ ਹੋਏ ਸ਼ਹੀਦਾਂ ਦੇ ਸਰਤਾਜ ਧੰਨ ਸਤਿਗੁਰੂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੀ ਰਚਿਤ ਬਾਣੀ ਸ੍ਰੀ ਸੁਖਮਨੀ ਸਾਹਿਬ ਦੇ ਪਾਠ ਦੇ ਨਾਲ ਜੁੜੇ ਸਾਂ। ਸੋ ਆਓ, ਸ੍ਰੀ ਸੁਖਮਨੀ ਸਾਹਿਬ ਜੀ ਦੇ ਇੱਕ ਪਦੇ ਦੀ ਆਪਾਂ ਵਿਚਾਰ ਕਰਾਂਗੇ ਅੱਜ। 15ਵੀਂ ਅਸ਼ਟਪਦੀ ਦਾ ਇਹ ਤੀਸਰਾ ਪਦਾ ਹੈ। ਗੁਰਮਤਿ ਵਿਚਾਰਾਂ ਤੋਂ ਪ੍ਰਥਮ ਸਤਿਗੁਰਾਂ ਦੁਆਰਾ ਬਖਸ਼ੀ ਹੋਈ ਫਤਿਹ ਪ੍ਰਵਾਨ ਕਰਦੇ ਹੋ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਾਤਸ਼ਾਹ ਕਹਿ ਰਹੇ ਨੇ, ਜਿਉ ਮੰਦਰ ਕੋ ਥਾਮੇ ਥੰਬਨ, ਤਿਉ ਗੁਰ ਕਾ ਸ਼ਬਦ ਮੰਨੇ ਅਸਥੰਮਨ। ਜਿਉ ਮੰਦਰ, ਆ ਤੁਸੀਂ ਬਿਲਡਿੰਗ ਵੇਖ ਰਹੇ ਹੋ, ਇਮਾਰਤ ਵੇਖ ਰਹੇ ਹੋ GURDWARA ਸਾਹਿਬ ਦੀ, ਇਹਦੇ ਵਿੱਚ ਚਾਰ ਥੰਬੇ ਲੱਗੇ ਹੋਏ ਨੇ, ਖੰਭੇ ਲੱਗੇ ਹੋਏ ਨੇ। ਔਰ ਪੁਰਾਣੇ ਜ਼ਮਾਨੇ ਦੇ ਜਿਹੜੀਆਂ ਛੰਨਾਂ ਹੁੰਦੀਆਂ ਸਨ, ਉਹਨਾਂ ਦੇ ਵਿੱਚ ਥੂਣੀ ਲੱਗਦੀ ਸੀ। ਜਿਵੇਂ ਬਾਣੀ 'ਚ ਲਿਖਿਆ ਹੈ, ਦੁਚਿੱਤੇ ਕੀ ਥੂਨ ਗਿਰਾਨੀ ਮੋਹ ਬਲੇਂਡਾ ਟੂਟਾ।
ਆ ਜਿਹੜੀ ਦੁਚਿੱਤੇਪਨ ਦੀ ਥੂਹਣੀ ਸੀ, ਉਹ ਡਿੱਗ ਪਈ ਤੇ ਮੋਹ ਰੂਪੀ ਬਲੇਂਡਾ ਟੁੱਟ ਗਿਆ। ਸੋ ਪਾਤਸ਼ਾਹ ਕਹਿ ਰਹੇ ਨੇ, ਜਿਉ ਮੰਦਰ ਕੋ ਥਾਮੇ ਥੰਮਨ, ਆ ਜਿਵੇਂ ਛੱਤ ਨੂੰ, ਏਡੀ ਵੱਡੀ ਛੱਤ ਨੂੰ ਆ ਚਾਰ ਖੰਭਿਆਂ ਨੇ ਰੋਕਿਆ, ਦੀਵਾਰਾਂ ਨੇ ਰੋਕਿਆ। ਜਿਉ ਮੰਦਰ ਕੋ ਥਾਮੇ ਥੰਮਨ, ਤਿਉ ਗੁਰ ਕਾ ਸ਼ਬਦ ਮੰਨੇ ਅਸਥੰਮਨ। ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਸ਼ਬਦ ਦੀ ਜਦੋਂ ਆਪਾਂ ਵਿਚਾਰ ਕਰਕੇ ਆਪਣੇ ਦਿਲ ਦਿਮਾਗ ਦੇ ਵਿੱਚ ਵਸਾਵਾਂਗੇ ਔਰ ਅਸੀਂ ਬਾਣੀ ਅਨੁਸਾਰ ਦੱਸੇ ਮਾਰਗ ਤੇ ਚੱਲਣ ਦਾ ਯਤਨ ਕਰਾਂਗੇ, ਫਿਰ ਸਾਨੂੰ ਇਹ ਬਾਣੀ ਸੰਸਾਰ ਸਾਗਰ ਦੇ ਵਿੱਚ ਚੱਲਣ ਲੱਗਿਆਂ ਬੜੀਆਂ ਵੱਡੀਆਂ ਵੱਡੀਆਂ ਮੁਸ਼ਕਲਾਂ ਤੋਂ ਇਹ ਬਾਣੀ ਰੂਪੀ ਥੰਮ ਬਚਾਏਗਾ, ਇਹ ਸਹਾਰਾ ਦੇ ਕੇ ਰੋਕੇਗਾ। ਅਗਲੀ ਪੰਕਤੀ ਪਾਤਸ਼ਾਹ ਕਹਿ ਰਹੇ ਨੇ, ਜਿਉ ਪਾਖਾਨ ਨਾਵ ਚੜ੍ਹ ਤਰੇ, ਪ੍ਰਾਣੀ ਗੁਰ ਚਰਨ ਲਗ ਨਿਸਤਰੇ। ਹੁਣ ਤੁਸੀਂ ਪੱਥਰ ਦਾ ਛੋਟਾ ਜਿਹਾ ਟੁਕੜਾ ਲੈ ਲਓ, ਉਹਨੂੰ ਪਾਣੀ 'ਚ ਪਾਓ, ਡੁੱਬ ਜਾਏਗਾ, ਉਹ ਨਹੀਂ ਤਰ ਸਕਦਾ, ਨਹੀਂ ਤਰ ਸਕਦਾ। ਜੇਕਰ ਵੱਡੇ ਤੋਂ ਵੱਡੇ ਭਾਰੀ ਭਰਕਮ ਪੱਥਰ ਨੂੰ ਲੈ ਕੇ ਤੁਸੀਂ ਕਿਸ਼ਤੀ ਵਿੱਚ, ਕਿਸੇ ਸ਼ਿਪ ਵਿੱਚ, ਕਿਸੇ ਜਹਾਜ਼ ਵਿੱਚ ਸਵਾਰ ਕਰਦੇ ਹੋ ਤੇ ਉਹ ਸਮੁੰਦਰ ਦੇ ਇਸ ਕਿਨਾਰੇ ਤੋਂ ਉਸ ਪਾਰ ਹੋ ਜਾਏਗਾ। ਜੋ ਪਾਖਾਨ, ਪਾਖਾਨ ਕਹਿੰਦੇ ਪੱਥਰ ਨੂੰ, ਜੋ ਪਾਖਾਨ ਨਾਵ ਚੜ੍ਹ ਤਰੇ, ਨਾਵ ਕਿਸ਼ਤੀ, ਸ਼ਿਪ, ਜੋ ਪਾਖਾਨ ਨਾਵ ਚੜ੍ਹ ਤਰੇ, ਪ੍ਰਾਣੀ, ਇਹ ਸਾਨੂੰ ਕਿਹਾ, ਪ੍ਰਾਣੀ ਗੁਰ ਚਰਨ ਲਗ ਨਿਸਤਰੇ। ਭਲਿਆ, ਗੁਰੂ ਦੇ ਚਰਨਾਂ ਦੇ ਨਾਲ ਲੱਗ ਕੇ ਤਾਂ ਵੇਖ ਇੱਕ ਵਾਰ, ਤੇਰਾ ਪਾਰ ਉਤਾਰਾ ਹੋ ਜਾਏਗਾ। ਅਗਲੀ ਪੰਕਤੀ ਪਾਤਸ਼ਾਹ ਕਹਿੰਦੇ ਨੇ, ਜਿਉ ਮਹਾ ਉਦਿਆਨ ਮੈਂ ਮਾਨਕ ਪਾਵੈ।
ਇਸ ਤੋਂ ਅਗਲੀ ਪੰਕਤੀਆਂ ਨੇ, ਜਿਉ ਦੀਪਕ ਮਨ ਹੋਏ ਵਿਗਾਸ, ਜਿਉ ਪਾਖਾਨ ਨਾਵ ਚੜ੍ਹ ਤਰੇ, ਪ੍ਰਾਣੀ ਗੁਰ ਚਰਨ ਲਗ ਤਰੇ, ਜਿਉ ਅੰਧਕਾਰ ਦੀਪਕ ਪ੍ਰਗਾਸ। ਜਿਵੇਂ ਹਨੇਰੇ ਦੇ ਵਿੱਚ ਦੀਵਾ ਸਾਨੂੰ ਰਸਤਾ ਦਿਖਾਉਂਦਾ ਹੈ, ਦੀਵਾ ਚਾਨਣ ਦਿੰਦਾ ਹੈ, ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਇਸੇ ਤਰ੍ਹਾਂ ਅਗਿਆਨਤਾ ਰੂਪੀ ਅੰਧੇਰੇ ਨੂੰ ਖਤਮ ਕਰਨ ਲਈ ਗੁਰਬਾਣੀ ਰੂਪੀ ਦੀਪਕ, ਗੁਰਬਾਣੀ ਰੂਪੀ ਚਾਨਣ ਸਾਡੇ ਇਸ ਵਿਵੇਕ ਦੇ ਵਿੱਚ ਚਾਨਣ ਦੇ ਕੇ ਸਾਨੂੰ ਗਿਆਨਵਾਨ ਬਣਾ ਦਿੰਦੀ ਹੈ। ਤੇ ਫਿਰ ਕਹਿੰਦੇ ਪਾਤਸ਼ਾਹ, ਦੇਖੋ ਭਾਈ ਗਿਆਨ ਕੀ ਆਈ ਆਂਧੀ, ਸਭੇ ਉਡਾਨੀ ਭਰਮ ਕੀ ਟਾਟੀ, ਰਹੇ ਨ ਮਾਇਆ ਬਾਂਧੀ, ਦੁਚਿੱਤੇ ਕੀ ਥੂਨ ਗਿਰਾਨੀ, ਮੋਹ ਬਲੇਂਡਾ ਟੂਟਾ। ਫਿਰ ਅੱਗੇ ਪਾਤਸ਼ਾਹ ਕਹਿੰਦੇ ਨੇ, ਜਿਉ ਮਹਾ ਉਦਿਆਨ ਮੈਂ ਮਾਰਗ ਪਾਵੈ, ਤਿਉ ਸਾਧੂ ਸੰਗ ਮਿਲ ਜੋਤ ਪ੍ਰਗਟਾਵੈ। ਹੁਣ ਤੁਸੀਂ ਕਿਸੇ ਘਣਾ ਘੋਰ ਜੰਗਲ ਦੇ ਵਿੱਚ ਚਲੇ ਜਾਓ, ਕਿਸੇ ਪਾਸੇ ਰਸਤਾ ਨਾ ਲੱਭੇ। ਹੁਣ ਰਸਤਾ ਲੱਭਣ ਲਈ ਸਹਾਰਾ ਕੀ ਹੋਏਗਾ? ਸਾਨੂੰ ਬਸ ਇੰਨਾ ਕੁ ਪਤਾ ਹੋਣਾ ਚਾਹੀਦਾ ਇਹ ਦਿਸ਼ਾਵਾਂ ਕਿਹੜੀਆਂ ਨੇ। ਦਿਨ ਦਾ ਸਮਾਂ ਹੈ ਤੇ ਸੂਰਜ ਦਿਸ਼ਾ ਦੱਸੇਗਾ। ਜੇ ਰਾਤ ਦਾ ਸਮਾਂ ਹੈ ਤੇ ਪੁਰਾਣੇ ਬਜ਼ੁਰਗ ਰਾਤ ਦੇ ਤਾਰਿਆਂ ਤੋਂ ਸਮੇਂ ਦਾ ਅੰਦਾਜ਼ਾ ਲਾ ਲੈਂਦੇ ਸੀਗੇ ਔਰ ਤਾਰਿਆਂ ਤੋਂ ਰਸਤੇ ਲੱਭ ਲੈਂਦੇ ਸੀਗੇ। ਤੇ ਧੰਨ ਗੁਰੂ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਉਹੀ ਉਦਾਹਰਣ ਦਿੱਤੀ ਹੈ, ਜਿਉ ਅੰਧਕਾਰ ਦੀਪਕ ਪ੍ਰਗਾਸ, ਗੁਰ ਦਰਸ਼ਨ ਦੇਖ ਮਨ ਹੋਏ ਵਿਗਾਸ, ਜਿਉ ਮਹਾ ਉਦਿਆਨ ਮੈਂ ਮਾਰਗ ਪਾਵੈ। ਜਿਉ ਮਹਾ ਉਦਿਆਨ ਮੈਂ ਮਾਰਗ ਪਾਵੈ। ਉਦਿਆਨ ਕਹਿੰਦੇ ਜੰਗਲ ਨੂੰ। ਜਿਉ ਮਹਾ ਉਦਿਆਨ ਮੈਂ ਮਾਰਗ ਪਾਵੈ, ਤਿਉ ਸਾਧੂ ਸੰਗ ਮਿਲ ਜੋਤ ਪ੍ਰਗਟਾਵੈ। ਆ ਸਤ ਸੰਗਤ ਦੇ ਵਿੱਚ ਆ ਕੇ ਤਾਂ ਬੈਠ, ਤਿਉ ਸਾਧੂ ਸੰਗ ਤੇ ਮਿਲ ਜੋਤ ਪ੍ਰਗਟਾਵੈ, ਤੇ ਆ ਗੁਰੂ ਦੀ ਜੋਤ ਪ੍ਰਗਟ ਹੋ ਜਾਏਗੀ, ਆ ਤੇਰੇ ਦਿਲ ਦਿਮਾਗ ਦੇ ਵਿੱਚ ਚਾਨਣ ਹੋ ਜਾਏਗਾ।
ਤੇ ਉਹ ਸਾਧੂ ਸੰਗ ਮਿਲ ਜੋਤ ਪ੍ਰਗਟਾਵੈ, ਤਿਨ ਸੰਤਨ ਕੀ ਬਾਛੋ ਧੂਰ। ਇਹ ਗੁਰੂ ਅਰਜਨ ਦੇਵ ਪਾਤਸ਼ਾਹ ਕਹਿ ਰਹੇ ਨੇ, ਸਮਝਾ ਸਾਨੂੰ ਰਹੇ ਨੇ। ਆ ਜਿਹੜੀ ਗੁਰੂ ਦਰਬਾਰ ਦੇ ਵਿੱਚ ਗੁਰੂ ਦੀ ਸੰਗਤ ਵਿੱਚ ਆ ਕੇ ਸੰਗਤ ਬਹਿੰਦੀ ਹੈ, ਇਹ ਸਿਤਾਰੇ ਨੇ। ਤਿਨ ਸੰਤਨ ਕੀ ਬਾਛੋ ਧੂਰ, ਨਾਨਕ ਕੀ ਹਰ ਲੋਚਾ ਪੂਰ। ਇੱਥੇ ਆ ਕੇ ਬੈਠਿਆ ਕਰ, ਤੇਰੀਆਂ ਜਿਹੜੀਆਂ ਸਾਰੀਆਂ ਇੱਛਾਵਾਂ ਨੇ, ਭਾਵੇਂ ਉਹ ਅਧਿਆਤਮਿਕ ਨੇ, ਭਾਵੇਂ ਉਹ ਸੰਸਾਰਿਕ ਨੇ, ਗੁਰੂ ਬਉੜੀ ਕਰੇਗਾ, ਗੁਰੂ ਰਹਿਮਤ ਕਰੇਗਾ, ਗੁਰੂ ਬਖਸ਼ਿਸ਼ ਕਰੇਗਾ, ਉਹ ਸਾਰੀਆਂ ਤੇਰੀਆਂ ਇੱਛਾਵਾਂ ਪੂਰਨ ਹੋਣਗੀਆਂ। ਫਿਰ ਤੂੰ ਉਸ ਮਰਤਬੇ ਤੇ ਪਹੁੰਚ ਜਾਏਗਾ ਜਿਹੜੇ ਮਰਤਬੇ ਤੇ ਭਾਈ ਮਤੀ ਦਾਸ ਦੇ ਸਿਰ ਤੇ ਆਰਾ ਰੱਖਿਆ, ਪਰ ਜੱਲਾਦ ਨੂੰ ਕਹਿੰਦੇ ਨੇ ਸਾਰੇ ਸਵਾਦ ਚੱਖ ਲਏ, ਪਰ ਆਹ ਸਵਾਦ ਰਹਿੰਦਾ ਸੀਗਾ। ਕਾਜੀ ਨੂੰ ਕਹਿੰਦੇ ਨੇ, ਕਾਜੀ ਸਾਹਿਬ ਸਾਰੇ ਸਵਾਦ ਚੱਖ ਲਏ ਨੇ, ਪਰ ਆਹ ਸਵਾਦ ਨਹੀਂ ਸੀ ਚੱਖਿਆ। ਇਹ ਅਵਸਥਾ ਹੋ ਜਾਏਗੀ। ਜਿਵੇਂ ਸਾਡੇ ਵੱਡੇ ਬਾਬੇ ਛੋਟੀਆਂ ਛੋਟੀਆਂ ਜਿੰਦਾਂ 7 ਸਾਲ ਤੇ 9 ਸਾਲ ਦੀਆਂ ਕਾਜੀ ਨੂੰ ਕਹਿ ਰਹੇ ਨੇ, ਕਾਜੀ ਸਾਹਿਬ, ਸੁੱਚਾਨੰਦ ਦੀਵਾਨ ਨੂੰ ਕਹਿ ਰਹੇ ਨੇ, ਜਿਹੜਾ ਦੀਵਾਨ ਕਹਿੰਦਾ ਕਿ ਇਹ ਸੱਪ ਦੇ ਬੱਚੇ ਨੇ, ਉਹ ਕਹਿ ਰਹੇ ਨੇ ਕਿ ਜਾਨ ਤੋ ਆਨੀ ਜਾਨੀ ਹੈ, ਆ ਜਨਮ ਮਿਲਿਆ, ਮੌਤ ਅਵਸ਼ ਹੈ, ਭਾਵੇਂ ਕਿੰਨਾ ਜੀ ਲਈਏ, ਜੇ ਜੁਗ ਚਾਰੇ ਆਰਜਾ ਹੋਰ ਦਸੂਣੀ ਹੋਏ, ਨਵਾਂ ਖੰਡਾਂ ਵਿੱਚ ਜਾਣੀਏ, ਨਾਲ ਚਲੇ ਸਭ ਕੋਏ, ਚੰਗਾ ਨਾਉ ਰਖਾਏ ਕੇ ਜਸ ਕੀਰਤ ਜਗ ਲਏ, ਜੇ ਤਿਸ ਨਜ਼ਰ ਨਾ ਆਵਈ। ਕਾਜੀ ਸਾਹਿਬ, ਤੁਸੀਂ ਅੱਜ ਜਿਹੜੇ ਸਾਨੂੰ ਇਹ ਸਬਜ਼ ਬਾਗ ਦਿਖਾ ਰਹੇ ਹੋ, ਇਹ ਕੱਲ੍ਹ ਨਹੀਂ ਹੋਣਗੇ। ਸੋ ਆ ਸਤਸੰਗਤ ਵਿੱਚ ਆ ਕੇ ਬਹੀਏ, ਗੁਰੂ ਦੇ ਸ਼ਬਦ ਦਾ ਜਦੋਂ ਅਸੀਂ ਸਹਾਰਾ ਲਵਾਂਗੇ ਤੇ ਗੁਰੂ ਦਾ ਸਹਾਰਾ ਜਿੱਦਣ ਮਿਲ ਗਿਆ, ਆ ਸੰਸਾਰਿਕ ਜਿੰਨੇ ਦੁੱਖ ਨੇ ਸਾਨੂੰ ਨਹੀਂ ਵਿਆਪਣਗੇ। ਗੁਰੂ ਕਿਰਪਾ ਕਰੇ, ਗੁਰੂ ਰਹਿਮਤ ਕਰੇ, ਗੁਰੂ ਬਖਸ਼ਿਸ਼ ਕਰੇ।
ਐਸੀ ਅਵਸਥਾ ਸਾਡੀ ਬਣ ਜਾਏ ਸਾਰਿਆਂ ਦੀ। ਤੁਸੀਂ ਵੀ ਅਰਦਾਸ ਕਰੋ ਮੇਰੇ ਲਈ ਕਿ ਜੋ ਮੈਂ ਕਹਿ ਰਿਹਾ, ਇਹੋ ਜਿਹੀ ਅਵਸਥਾ ਮੇਰੀ ਹੋਵੇ, ਤੇ ਮੈਂ ਵੀ ਤੁਹਾਡੇ ਲਈ ਅਰਦਾਸ ਕਰਦਾ ਕਿ ਸਾਡੀ ਸਾਰਿਆਂ ਦੀ ਅਵਸਥਾ ਇਹੋ ਜਿਹੀ ਹੋ ਜਾਏ। ਸੋ ਇੰਨਾ ਕੁਝ ਕਹਿੰਦਾ ਹੋਇਆ ਦਾਸ ਖਿਮਾ ਦਾ ਜਾਚਕ, ਮੇਰੀਆਂ ਭੁੱਲਾਂ ਨਾ ਚਿਤਾਰਨਾ। ਕਰੋ ਫਤਿਹ ਦੀ ਸਾਂਝ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।